ਸੰਗਰੂਰ ਦੇ ਇੱਕ ਪਿੰਡ ਦਾ ਅਧਿਆਪਕ ਵਾਕਿਆ ਹੀ ਆਸ-ਪਾਸ ਦੇ ਵਿਦਿਆਰਥੀਆਂ ਦੇ ਲਈ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਮਿਸਾਲ ਹੈ। ਉਹਨਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਪਰੰਤੂ ਉਹਨਾਂ ਦੇ ਪੜ੍ਹਾਉਣ ਦਾ ਜਜ਼ਬਾ ਲਾਜਵਾਬ ਹੈ। ਆਪਣੀਆਂ ਸੇਵਾਵਾਂ ਨਿਭਾਉਣ ਦੇ ਵਿੱਚ ਉਹ ਨਿਪੁੰਨ ਨੇ। ਉਹ ਇੱਕ ਸਰਕਾਰੀ ਸਕੂਲ ਦੇ ਵਿੱਚ ਹਿਸਟਰੀ ਦੇ ਅਧਿਆਪਕ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਜਿਸ ਸ਼ਖਸੀਅਤ ਦੀ ਮੈਂ ਗੱਲ ਕਰ ਰਹੀ ਹਾਂ, ਉਹ ਨੇ ਅਮਿਤ ਕੁਮਾਰ ਜੀ। ਬੇਸ਼ੱਕ ਉਹਨਾਂ ਦੇ ਨੇਤਰਾਂ ਦੇ ਵਿੱਚ ਰੌਸ਼ਨੀ ਨਹੀਂ ਹੈ, ਪਰ ਜਿਹੜੀ ਰੌਸ਼ਨੀ ਉਹਨਾਂ ਨੇ ਆਪਣੇ ਵਿਦਿਆਰਥੀਆਂ ਨੂੰ ਦਿੱਤੀ ਹੈ, ਉਸ ਦਾ ਕੋਈ ਸਾਨੀ ਨਹੀਂ ਹੈ। ਉਹਨਾਂ ਦੀ ਖੁਦ ਦੀ ਪੜ੍ਹਾਈ ਦੇ ਸਮੇਂ ਤੋਂ ਲੈ ਕੇ ਹੁਣ ਪੜ੍ਹਾਉਣ ਵੇਲੇ ਤੱਕ ਦਾ ਜਜ਼ਬਾ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਮਿਸਾਲ ਹੈ। ਇਸ ਸ਼ਖਸੀਅਤ ਦਾ ਉਹਨਾਂ ਦੇ ਵਿਦਿਆਰਥੀਆਂ, ਸਕੂਲ ਸਟਾਫ ਤੇ ਵੀ ਬਹੁਤ ਵੱਡਾ ਪ੍ਰਭਾਵ ਹੈ। ਉਹਨਾਂ ਦੇ ਬਾਰੇ ਵਿੱਚ ਉਹਨਾਂ ਦੇ ਵਿਦਿਆਰਥੀਆਂ, ਸਕੂਲ ਦੇ ਸਟਾਫ ਅਤੇ ਪਰਿਵਾਰਕ ਜੀਆਂ ਨੇ ਵੀ ਗੱਲਬਾਤ ਕੀਤੀ ਹੈ। ਇਸ ਸ਼ਖਸੀਅਤ ਅਮਿਤ ਕੁਮਾਰ ਜੀ ਬਾਰੇ ਜੋ ਕੁਝ ਵੀ ਸਾਂਝਾ ਕੀਤਾ ਗਿਆ ਹੈ, ਸਾਨੂੰ ਸਭ ਨੂੰ ਉਸ ਤੋਂ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਮਲੀ ਰੂਪ ਦੇਣਾ ਚਾਹੀਦਾ ਹੈ।
ਅੱਜ ਅਸੀਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਘਰਾਚੋਂ ਦੇ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਲੈਕਚਰਾਰ ਹਨ ਅਮਿਤ ਜੀ। ਤੁਹਾਨੂੰ ਦੱਸ ਦਈਏ ਕਿ ਉਹ ਅੱਖਾਂ ਦੀ ਉਹਨਾਂ ਦੀ ਜੋ ਰੋਸ਼ਨੀ ਹੈ, ਉਹ ਬਚਪਨ ਦੇ ਵਿੱਚ ਹੀ ਕਿਸੇ ਹਾਦਸੇ ਦੌਰਾਨ ਚਲੀ ਗਈ ਸੀ, ਲੇਕਿਨ 4 ਸਾਲ ਦੀ ਉਮਰ ਦੇ ਵਿੱਚ ਜਦੋਂ ਉਹਨਾਂ ਨਾਲ ਇਹ ਹਾਦਸਾ ਹੋਇਆ ਤਾਂ ਉਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਪਾਲਣ ਪੋਸ਼ਣ ਵਧੀਆ ਕੀਤਾ ਤੇ ਉਹਨਾਂ ਦੀ ਜੋ ਪੜ੍ਹਾਈ ਹੈ ਉਹ ਵੀ ਵਧੀਆ ਤਰੀਕੇ ਨਾਲ ਕਰਾਈ ਅਤੇ ਅੱਜ ਉਹ ਇਸ ਸਕੂਲ ਦੇ ਵਿੱਚ ਲੈਕਚਰਾਰ ਹਨ ਅਤੇ ਆਪਣਾ ਜੋ ਕੰਮਕਾਰ ਹੈ, ਜੋ ਪੜ੍ਹਾਈ ਹੈ ਬੱਚਿਆਂ ਦੀ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਕਰਾ ਰਹੇ ਨੇ। ਬਾਕੀ ਦੀ ਜਾਣਕਾਰੀ ਆਪਾਂ ਉਹਨਾਂ ਤੋਂ ਲਵਾਂਗੇ, ਸਾਡੇ ਨਾਲ ਮੌਜੂਦ ਹਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਸਰ, ਸਾਡੇ ਨਾਲ ਪਹਿਲਾ ਸਵਾਲ ਤਾਂ ਇਹੀ ਹੈ ਕਿ ਜੋ ਤੁਹਾਡੇ ਨਾਲ ਹਾਦਸਾ ਹੋਇਆ ਸੀ, ਇਹ ਕਿਸ ਤਰ੍ਹਾਂ ਹੋਇਆ ਸੀ ਤੇ ਕਿਹੜੀ ਉਮਰ 'ਚ ਹੋਇਆ ਸੀ?
ਸਰ, ਮੈਂ ਤਕਰੀਬਨ 4 ਸਾਲ ਦੀ ਉਮਰ ਦੇ ਵਿੱਚ ਡਾਕਟਰ ਦੀ ਮਿਸਟੇਕ ਦੇ ਨਾਲ ਜਿਹੜੀ ਮੇਰੀ ਆਈਸਾਈਟ ਚਲੀ ਗਈ ਸੀ ਤੇ ਘਰਦਿਆਂ ਨੇ ਬਹੁਤ ਇਲਾਜ ਕਰਾਇਆ, ਸਾਲ ਡੇਢ ਸਾਲ ਨਹੀਂ ਕੁਝ ਮਿਲਿਆ, ਮਤਲਬ ਉਹਦਾ ਆਊਟਪੁੱਟ ਨਹੀਂ ਹੋਈ। ਉਸ ਤੋਂ ਬਾਅਦ ਮੈਂ ਚੰਡੀਗੜ੍ਹ ਸਕੂਲਿੰਗ ਕੀਤੀ ਆਪਣੀ ਪਲੱਸ 2 ਤੱਕ ਜਿਹੜੀ ਹੈ ਸੈਕਟਰ 26 ਦੇ ਵਿੱਚ, ਤੇ ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਗੌਰਮੈਂਟ ਕਾਲਜ ਸੈਕਟਰ 11 ਚੰਡੀਗੜ੍ਹ ਤੋਂ ਕੀਤੀ ਜੀ, ਤੇ MA history Punjab University campus ਤੋਂ ਰੈਗੂਲਰ ਕੀਤੀ, ਤੇ ਬੀਐਡ ਜਿਹੜੀ ਹੈ ਗੌਰਮੈਂਟ ਕਾਲਜ ਸੈਕਟਰ 20D Chandigarh ਤੋਂ ਕੀਤੀ ਜੀ। ਤੇ ਮੈਂ MEd guidance and counselling continue ਕਰ ਰਿਹਾ ਸੀ ਜਦੋਂ ਮੇਰੀ ਜੌਬ ਲੱਗੀ ਹੈ 2006 ਦੇ ਵਿੱਚ। ਉਸ ਤੋਂ ਬਾਅਦ ਫਿਰ ਮੈਂ ਇੱਧਰ ਜੁਆਇਨ ਕਰ ਲਿਆ ਜੀ ਮੂਨਕ ਗਰਲ ਸਕੂਲ 'ਚ ਜੀ।
ਸਰ, ਕਿੰਨਾ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਘਰਦਿਆਂ ਨੂੰ? ਕਿਉਂਕਿ ਜਦੋਂ ਆਪਾਂ ਔਲਾਦ ਹੁੰਦੀ ਆ, ਬੜੀ ਸੁੱਖਾਂ ਸੁੱਖ ਕੇ ਔਲਾਦ ਮੰਗਦੇ ਆ, ਜਦੋਂ ਪਹਿਲਾਂ ਦਾਤ ਹੁੰਦੀ ਆ ਕਿ ਬੇਟਾ ਬੇਟਾ ਆ ਜੇ, ਹਨਾ, ਤਾਂ ਉਹਨਾਂ ਮਾਂ-ਬਾਪ ਨੂੰ ਕਿੰਨਾ ਸਹਿਣਾ ਔਖਾ ਹੁੰਦਾ ਉਹ ਜਿਨ੍ਹਾਂ ਨੇ ਆਪਣੇ 4 ਸਾਲ ਦੇ ਬੱਚੇ ਦੀ ਅੱਖਾਂ ਦੀ ਰੋਸ਼ਨੀ ਖੋਹ ਲਈ।
ਸਰ, ਜਦੋਂ ਮੇਰੀ ਆਈਸਾਈਟ ਗਈ ਹੈ, ਮਤਲਬ ਮੈਨੂੰ ਤਾਂ ਇੰਨਾ ਹੋਸ਼ ਨਹੀਂ ਸੀਗਾ। ਰਿਲੇਟਿਵ ਵਗੈਰਾ ਦੱਸਦੇ ਆ ਕਿ ਪੇਰੈਂਟਸ ਤਾਂ ਬਹੁਤ ਪਰੇਸ਼ਾਨ ਰਹੇ ਆ ਸਾਲ ਡੇਢ ਸਾਲ, ਕਿਉਂਕਿ ਜੇ ਆਪਣੇ ਬੱਚੇ ਨੂੰ ਇੱਕ ਖਰੋਂਚ ਵੀ ਲੱਗ ਜੇ, ਹੈ ਨਾ, ਤਾਂ ਆਪਾਂ ਨੂੰ ਕਿੰਨਾ ਦੁੱਖ ਲੱਗਦਾ ਉਹਨੂੰ, ਹੈ ਨਾ, ਵੀ ਕਿੰਨਾ ਉਹ ਹੈ। ਤੇ ਉਸ ਟਾਈਮ ਕੀ ਹੁੰਦਾ ਸੀ ਵੀ ਆਈਸਾਈਟ ਨਾ ਹੋਣ ਕਦੇ ਚੋਟਾਂ ਲੱਗਦੀਆਂ ਸੀ, ਕਦੇ ਸਿਰ 'ਤੇ, ਕਦੇ ਨੱਕ 'ਤੇ ਲੱਗ ਗਈ, ਕਦੇ ਕਿਤੇ ਲੱਗ ਗਈ, ਤੇ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਸੀ। ਬਹੁਤ ਟਰੀਟਮੈਂਟ ਵੀ ਕਰਾਇਆ ਉਹਨਾਂ ਨੇ, ਜਿੰਨਾ ਮਤਲਬ ਕਰ ਸਕਦੇ ਸੀ ਉਹਨਾਂ ਨਾਲੋਂ ਵੱਧ ਕੀਤਾ ਉਹਨਾਂ ਨੇ ਐਫਰਟ। ਬਟ ਜਦ ਨਹੀਂ ਕੁਝ ਬਣਿਆ ਸਰ, ਫਿਰ ਕਿਸਮਤ ਦੇ ਅੱਗੇ ਜਾਂ ਪਰਮਾਤਮਾ ਦੇ ਅੱਗੇ ਤਾਂ ਆਪਣਾ ਜਿੰਨਾ ਕੁ ਉਹਨੇ ਦਿੱਤਾ ਹੈ ਨਾ, ਉਹਦੇ ਅੱਗੇ ਜ਼ੋਰ ਨਹੀਂ ਚੱਲਦਾ ਹੁੰਦਾ। ਬਟ ਇਹ ਵੀ ਉਹਨਾਂ ਹਾਲਾਤਾਂ ਨੂੰ ਆਪਾਂ ਹਾਲਾਤਾਂ 'ਚੋਂ ਬਾਹਰ ਕਿਵੇਂ ਆਉਣਾ ਹੈ, ਉਹਦੇ ਵਾਸਤੇ ਆਪਾਂ ਨੂੰ ਐਫਰਟ ਕਰਨੀ ਪੈਂਦੀ ਹੈ। ਹੌਲੀ ਹੌਲੀ ਸਮਾਂ ਬਦਲਿਆ ਤੇ ਉਹ ਹਾਲਾਤਾਂ 'ਚੋਂ ਅਸੀਂ ਬਾਹਰ ਆਏ ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਥੇ ਖੜ੍ਹਿਆ ਸਰ।
ਸਰ, ਦੱਸ ਰਹੇ ਨੇ ਕਿ ਬੱਚੇ ਜਦੋਂ ਸਕੂਲ ਆਉਂਦੇ ਹੋਗੇ, ਕਿਸੇ ਦੀ ਹੈਲਪ ਨਹੀਂ ਲੈਂਦੇ, ਤਾਂ ਫਿਰ ਕਿਸ ਤਰ੍ਹਾਂ ਕਰਦੇ ਹੋ, ਮੇਨਟੇਨ ਕਿਵੇਂ ਕਰਦੇ ਹੋ?
ਸਰ, ਐਕਚੁਅਲੀ ਮੈਂ ਦੱਸਦਾ ਕਿ ਜਿਹੜੀ ਜਗ੍ਹਾ 'ਤੇ ਆਪਾਂ ਰਹਿਣ ਲੱਗ ਜਾਂਦੇ ਹਾਂ, 5, 7, 10 ਦਿਨ ਲੱਗਦੇ ਆ ਹਾਰਡਲੀ, ਉਹ ਜਗ੍ਹਾ ਦਾ ਇੱਕ ਮਾਈਂਡ ਦੇ ਵਿੱਚ ਨਾ ਮੈਪ ਬਣ ਜਾਂਦਾ। ਜਿਵੇਂ ਮੇਰਾ ਘਰ ਹੈ ਜਾਂ ਸਕੂਲ ਹੈ ਜਾਂ ਪਹਿਲਾਂ ਦੋ ਸਕੂਲਾਂ 'ਚ ਮੈਂ ਰਿਹਾ, ਜਿੱਥੇ ਆਪਾਂ ਰਹਿਣ ਲੱਗ ਜਾਈਏ, 5-7 ਦਿਨ ਦਿੱਕਤ ਆਉਂਦੀ ਹੈ ਸ਼ੁਰੂ 'ਚ, ਉਸ ਤੋਂ ਬਾਅਦ ਮੈਪ ਇਹੋ ਜਿਹਾ ਬਣ ਜਾਂਦਾ ਉਹਦਾ ਬਈ ਉਸ ਤੋਂ ਇੱਕ ਸਟੈਪ ਵੀ ਬੰਦਾ ਇੱਧਰ ਉੱਧਰ ਨਹੀਂ ਹੁੰਦਾ, ਉਸ ਹਿਸਾਬ ਨਾਲ ਮੈਨੇਜ ਹੋ ਜਾਂਦਾ ਸਰ।
ਸਰ, ਸਟਾਫ ਦਾ ਕਿਹੋ ਜਿਹਾ ਸਹਿਯੋਗ ਰਿਹਾ ਜਦੋਂ ਪਹਿਲੀ ਵਾਰ ਇੱਥੇ ਆਏ ਹੋਵੋਗੇ ਨਾ, ਉਦੋਂ ਕਿਤੇ ਐਂ ਮਨ 'ਚ ਇਹਨਾਂ ਦੇ ਕਿਸੇ ਨੇ ਗਿਆ ਹੀ ਹੋਊਗਾ ਵੀ ਯਾਰ ਇਹਨਾਂ ਨੂੰ ਦੀਂਹਦਾ ਨਹੀਂ ਗਾ, ਹੈ ਨਾ?
ਸਰ, ਐਕਚੁਅਲੀ ਮੈਂ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਹੀ ਹਾਂ ਸ਼ੁਰੂ ਤੋਂ, ਮਤਲਬ 2006 ਤੋਂ ਹੀ ਤਕਰੀਬਨ। ਮੈਨੂੰ ਕਾਫੀ ਮਤਲਬ ਲੋਕ ਜਿਹੜੇ ਆ ਉਰੇ ਜਾਣਦੇ ਆ, ਕਿਉਂਕਿ ਸੈਮੀਨਾਰਸ ਵਗੈਰਾ 'ਤੇ ਅਸੀਂ ਇਕੱਠੇ ਹੁੰਦੇ ਸੀ ਜਾਂ ਉਹ ਸੀ, ਤੇ ਇਹਨਾਂ ਨੂੰ ਪਹਿਲਾਂ ਵੀ ਮਤਲਬ ਬਹੁਤ ਉਹ ਸੀਗਾ ਵੀ, ਤੇ ਜਿਹੜੇ ਪ੍ਰਿੰਸੀਪਲ ਨੇ ਆਪਣੇ ਸ਼੍ਰੀ ਦੀਪਕ ਕੁਮਾਰ ਜੀ, ਉਹ ਮੇਰੇ ਨਾਲ ਨਦਾਮਪੁਰ ਰਹਿ ਕੇ ਆਏ ਸੀ ਪਹਿਲਾਂ, ਤੇ ਉਹਨਾਂ ਨੂੰ ਤਾਂ ਪਤਾ ਹੀ ਸੀਗਾ। ਬਾਕੀ ਸਟਾਫ ਜਦੋਂ ਮੈਨੂੰ ਮਿਲਿਆ ਫਸਟ ਟਾਈਮ ਤਾਂ ਬਹੁਤ ਵਧੀਆ ਮਤਲਬ ਰਿਸਪੌਂਸ ਕਰਿਆ ਸਟਾਫ ਨੇ ਤੇ ਕੋਆਪਰੇਟ ਵੀ ਬਹੁਤ ਵਧੀਆ ਕਰਿਆ ਜੀ, ਹੁਣ ਤੱਕ ਵੀ ਕਰ ਰਹੇ ਨੇ, ਹਰੇਕ ਚੀਜ਼ 'ਚ ਕੋਆਪਰੇਟ ਕਰਦੇ ਨੇ, ਬਹੁਤ ਵਧੀਆ ਸਟਾਫ ਹੈ ਜੀ ਮੇਰੇ ਨਾਲ।
ਸਰ, ਫਿਰ ਸਿਲੇਬਸ ਨੂੰ ਕਿਵੇਂ ਮੇਨਟੇਨ ਕਰਦੇ ਹੋਗੇ?
ਸਿਲੇਬਸ ਸਰ, ਕੁਛ ਤਾਂ ਔਨਲਾਈਨ ਜਿਹੜਾ ਮਟੀਰੀਅਲ ਹੁੰਦਾ ਹੈ ਤੇ ਸਿਲੇਬਸ ਤਕਰੀਬਨ ਜਿਹੜਾ ਆਪਣਾ ਸਿਲੇਬਸ ਹੈ ਉਹ ਇੰਨੀ ਜਲਦੀ ਨਹੀਂ ਚੇਂਜ ਹੁੰਦਾ। ਉਹ ਹਿਸਟਰੀ ਦੇ ਵਿੱਚ ਚੇਂਜ ਵੀ ਕੀ ਹੋਊਗਾ ਜੀ, ਹਿਸਟਰੀ ਤਾਂ ਉਹੀ ਰਹਿਣੀ ਹੈ ਜਿਹੜੀ ਤੁਸੀਂ ਪੜ੍ਹ ਲਈ। ਐਮਏ ਤੋਂ ਬਾਅਦ ਮੈਂ ਹਿਸਟਰੀ ਪੜ੍ਹਦਾ ਆਇਆ ਜੀ, ਐਮਏ 'ਚ ਹਿਸਟਰੀ ਪੜ੍ਹੀ ਹੈ, ਉਹੀ ਚੀਜ਼ਾਂ ਨੇ ਸਾਰੀਆਂ। ਇੱਕ ਵਾਰ ਥੋਰਲੀ ਯਾਦ ਹੋ ਗਿਆ ਸਾਰਾ ਕੁਝ, ਬਾਕੀ ਜਿਹੜਾ ਐਕਸਪਲੇਨ ਕਰਨਾ ਹੁੰਦਾ ਐਕਸਪਲੇਨ ਕਰ ਦਿੱਤਾ ਜੀ। ਬਾਕੀ ਬੱਚਿਆਂ ਨੂੰ ਪ੍ਰੋਜੈਕਟਰਸ ਦੇ ਉੱਪਰ ਔਨਲਾਈਨ ਮਟੀਰੀਅਲ ਡਾਊਨਲੋਡ ਕਰਕੇ ਉਹਦੇ ਰਾਹੀਂ ਬੱਚਿਆਂ ਨੂੰ ਪੂਰੀ ਤਰ੍ਹਾਂ ਉਹ ਕਰ ਦਿੰਦੇ, ਪੜ੍ਹਾ ਦਈਦਾ।
ਸਰ, ਬੱਚਿਆਂ ਦਾ ਕਿਹੋ ਜਿਹਾ ਰਿਸਪੌਂਸ ਰਹਿੰਦਾ ਜਦੋਂ ਪੜ੍ਹਾਉਂਦੇ ਹੋਗੇ? ਕੀ ਲੱਗਦਾ ਗਾ ਕਿ ਬੱਚੇ ਤੁਹਾਡੀ ਗੱਲ ਜ਼ਿਆਦਾ ਬੈਟਰ ਸਮਝਦੇ ਨੇ ਕਿ ਤੁਹਾਡੇ ਤੋਂ ਮੋਟੀਵੇਟ ਹੁੰਦੇ ਹੋਣੇ?
ਸਰ, ਆਹ ਚੀਜ਼ਾਂ ਤਾਂ ਤੁਸੀਂ ਰਿਜ਼ਲਟਸ ਤੋਂ ਹੀ ਦੇਖ ਸਕਦੇ ਹੋ, ਹੈ ਨਾ। ਕੋਈ ਵੀ ਸਬਜੈਕਟ ਹੈ, ਉਹਦਾ ਰਿਜ਼ਲਟ ਤਾਂ ਹੀ 100% ਆਊਗਾ ਜੇ ਬੱਚੇ ਉਹਦੇ 'ਚ ਐਫਰਟ ਕਰ ਰਹੇ ਨੇ, ਟੀਚਰ ਵੀ ਐਫਰਟ ਕਰ ਰਹੇ, ਹੈ ਨਾ। ਜੇ ਮੈਂ 100% ਦਿੰਦਾ, ਬੱਚੇ 70-80% ਤਾਂ ਉਹਨੂੰ ਕਰਦੇ ਹੀ ਆ, ਮਤਲਬ ਬਰਾਬਰ ਐਫਰਟ ਕਰਦੇ ਆ ਬੱਚੇ, ਤਾਂ ਹੀ ਰਿਜ਼ਲਟ ਜਿਹੜਾ ਸਰ ਪੋਜ਼ੀਟਿਵ ਆਉਂਦਾ।
ਸਰ, ਬੱਚੇ ਦੱਸ ਰਹੇ ਤੁਸੀਂ ਮਿਊਜ਼ਿਕ ਵੀ ਕਰਦੇ ਹੋ ਨਾ, ਗਾਣਾ ਵੀ ਗਾਉਂਦੇ, ਵੀ ਸਾਨੂੰ Song ਵੀ ਸੁਣਾਉਂਦੇ ਨੇ, ਬੱਚੇ ਦੱਸ ਰਹੇ ਸੀਗੇ।
ਮਿਊਜ਼ਿਕ ਹਾਂ, ਕਦੇ ਕਦੇ ਸਰ ਐਂ ਹੁੰਦਾ ਵੀ ਸਕੂਲ ਦੇ ਵਿੱਚ ਕੋਈ ਕੰਪੀਟੀਸ਼ਨ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਹੋਣੀ ਹੈ, ਤਾਂ ਉਹਦੇ ਵਾਸਤੇ ਬੱਚੇ ਮੈਨੂੰ ਕਹਿੰਦੇ ਨੇ, ਤਾਂ ਬੱਚਿਆਂ ਨੂੰ ਜ਼ਰੂਰ ਹੈਲਪ ਕਰਦਾ ਜਿੰਨੀ ਕੁ ਮੇਰੇ ਕੋਲ।
ਸਰ, ਤੁਸੀਂ ਗਾ ਵੀ ਲੈਂਦੇ ਹੋ?
ਹਾਂ ਸਰ, ਮੈਂ ਜ਼ਰੂਰ ਗਾ ਵੀ ਲੈਂਦਾ ਜੀ।
ਕੋਈ ਸੁਣਾਓ ਸਰ।
ਸਰ, ਜ਼ਰੂਰ ਸੁਣਾ ਦੂੰਗਾ ਜੀ।
ਸੁਣਾ ਦਿਓ।
ਠੀਕ ਹੈ ਜੀ, ਦੋ ਲਾਈਨਾਂ ਸੁਣਾਨਾ ਜੀ।
ਹਾਂਜੀ।
कभी किसी को मुकम्मल जहां नहीं मिलता, कभी किसी को मुकम्मल जहां नहीं मिलता, कभी ज़मीं तो कभी आसमां नहीं मिलता, कभी किसी को मुकम्मल जहां नहीं मिलता। जिसे भी देखिए अपने आप में गुम है, जिसे भी देखिए अपने आप में गुम है, ज़ुबां मिली है मगर हम ज़ुबां नहीं मिलता, कभी किसी को मुकम्मल जहां नहीं मिलता।
ਕਿਆ ਬਾਤ ਹੈ ਸਰ!
ਤੇ ਸਰ, ਆਹ lines ਆਹ ਪੰਕਤੀਆਂ ਹਾਂਜੀ, ਸਰ, ਆਹ ਲਾਈਨਸ ਦੇ ਰਾਹੀਂ ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਵੀ ਕਦੇ ਵੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਾ ਕਿਸੇ ਵੀ ਚੀਜ਼ ਨੂੰ ਦੇਖ ਕੇ ਡੀਮੋਰਲਾਈਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਸਭ ਨੂੰ ਸਭ ਕੁਝ ਨਹੀਂ ਮਿਲ ਸਕਦਾ।
ਆਵਾਜ਼ ਤੁਹਾਡੀ ਬੜੀ ਵਧੀਆ ਹੈਗੀ, ਜੇ ਲੱਗਦਾ ਵੀ ਕਲਾਕਾਰ ਹੀ ਬਣ ਸਕਦੇ ਹੋ।
ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੈਗੀ, ਉਹਦੇ ਬਾਰੇ ਤੁਸੀਂ ਸੋਚਿਓ, ਜਿਹੜੀ ਹੈਗੀ ਹੈ ਉਹਨੂੰ ਇੰਜੋਏ ਕਰੋ।
ਜੀ ਬਿਲਕੁਲ ਸਰ, ਸਾਡੇ ਨਾਲ ਲੈਕਚਰਰ ਸਰ ਜਿਨ੍ਹਾਂ ਨੇ ਕਿਹਾ ਹੈ ਕਿ ਜੇ ਤੁਹਾਨੂੰ ਕੋਈ ਕਮੀ ਹੈ ਤਾਂ ਉਸ ਕਮੀ ਨੂੰ ਦੂਰ ਕਰੋ ਤੇ ਹਰ ਕਿਸੇ ਨੂੰ ਹਰ ਚੀਜ਼ ਨਹੀਂ ਮਿਲਦੀ, ਤਾਂ ਤੁਸੀਂ ਨਿਰਾਸ਼ ਨਾ ਹੋ, ਕਿਉਂਕਿ ਕਿਸਮਤ ਨੇ ਪਤਾ ਨਹੀਂ ਤੁਹਾਡੇ ਬਾਰੇ ਕੀ ਸੋਚਿਆ ਹੈ ਅਤੇ ਇਹਨਾਂ ਦੇ ਜੋ ਹੌਸਲੇ ਹਨ ਉਹ ਬੁਲੰਦ ਹਨ। ਸਾਡੇ ਨਾਲ ਇੱਥੇ ਸਟਾਫ ਵੀ ਮੌਜੂਦ ਹੈ ਇਹਨਾਂ ਦਾ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਵਰਿੰਦਰਜੀਤ ਸਿੰਘ ਬਜਾਜ ਜੀ।
ਬਜਾਜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਮਾਸਟਰ ਅਮਿਤ ਕੁਮਾਰ ਜੀ ਨੇ ਇੱਥੇ ਪੜ੍ਹਾ ਰਹੇ ਨੇ? ਤੁਸੀਂ ਕਿੰਨੇ ਚਿਰ ਦਾ ਕੰਮ ਕਰ ਰਹੇ ਹੋ?
ਮੈਂ 7-8 ਮਹੀਨੇ ਤੋਂ ਇੱਥੇ ਬਦਲ ਕੇ ਆਇਆ ਜੀ ਚੰਗਾਲ ਸਕੂਲ ਤੋਂ, ਤੇ ਪਰ ਮੈਂ ਜਦੋਂ ਦਾ ਆਇਆ, ਸ਼੍ਰੀ ਅਮਿਤ ਕੁਮਾਰ ਜੀ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਇੱਕ ਅੱਖਾਂ ਦੀ ਰੋਸ਼ਨੀ ਨਾ ਹੋਣ ਦੇ ਬਾਵਜੂਦ ਵੀ ਇਹ ਇੰਨੇ ਵਧੀਆ ਤਰੀਕੇ ਨਾਲ ਵਿਦਿਆਰਥੀਆਂ ਨੂੰ ਪੜ੍ਹਾ ਰਹੇ ਨੇ ਤੇ ਹਰ ਕੰਮ ਆਪਣੀ ਲਗਨ ਨਾਲ ਕਰ ਰਹੇ ਨੇ।
ਸਰ, ਸਟਾਫ ਨਾਲ ਬਿਹੇਵੀਅਰ ਦੀ ਗੱਲ ਕੀਤੀ ਜਾਵੇ, ਕਿਹੋ ਜਿਹਾ ਇਹਨਾਂ ਦਾ?
ਸਟਾਫ ਨਾਲ ਇਹਨਾਂ ਦਾ ਬਿਹੇਵੀਅਰ ਜਿਹੜਾ ਬਹੁਤ ਵਧੀਆ ਹੈ, ਤੇ ਮੈਂ ਜਦੋਂ ਆਇਆ ਤਾਂ ਮੈਨੂੰ ਲੱਗਦਾ ਕਿ ਜਦੋਂ ਇਹਨਾਂ ਨੇ ਮੈਨੂੰ ਬਹੁਤ ਹੀ ਸਭ ਤੋਂ ਵੱਧ ਪਿਆਰ ਕੀਤਾ ਤੇ ਮੈਨੂੰ ਇਹ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਇੱਥੇ ਨਵਾਂ ਆਇਆ। ਸਾਰਾ ਸਟਾਫ ਵੀ ਬਹੁਤ ਵਧੀਆ ਹੈ, ਪਰੰਤੂ ਇਹਨਾਂ 'ਚ ਇੱਕ ਵਿਲੱਖਣ ਸ਼ਖਸੀਅਤ ਹੈ ਕਿ ਹਰ ਇੱਕ ਦੇ ਨਾਲ ਜਿਹੜਾ ਆਪਣਾ ਮਿੱਠ ਬੋਲੜਾ ਸੁਭਾਅ ਤੇ ਬੱਚਿਆਂ ਨਾਲ ਵਿਵਹਾਰ ਇੰਨਾ ਵਧੀਆ ਤੇ ਹਰ ਕੰਮ ਦੇ ਵਿੱਚ ਸਾਥ ਦੇਣਾ, ਸਹਿਯੋਗ ਦੇਣਾ ਇਹਨਾਂ ਦੀ ਇੱਕ ਖੂਬੀ ਹੈ।
ਜੀ ਬਿਲਕੁਲ, ਸਾਡੇ ਸਟਾਫ ਹਨ ਔਰ ਜੋ ਬੱਚੇ ਬੈਠੇ ਹਨ, ਉਹ ਵੀ ਸਾਡੇ ਨਾਲ ਮੌਜੂਦ ਹਨ। ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਤੁਸੀਂ ਉੱਪਰ ਆ ਜਾਓ, ਗੱਲਬਾਤ ਕਰਨਾ ਹੈ ਬੱਚਿਆਂ ਦੇ ਨਾਲ ਵੀ। ਕੀ ਨਾਮ ਬੇਟਾ ਆਪਣਾ?
ਮੁਸਕਾਨ ਸਰ।
ਮੁਸਕਾਨ ਬੇਟਾ, ਕਿਸ ਤਰ੍ਹਾਂ ਦੇਖਦੇ ਹੋ ਜੋ ਅਮਿਤ ਜੀ ਨੇ ਉਰੇ ਪੜ੍ਹਾ ਰਹੇ ਨੇ, ਕਿਸ ਤਰ੍ਹਾਂ ਦਾ ਬਿਹੇਵੀਅਰ ਹੈ ਤੇ ਕਿਸ ਤਰ੍ਹਾਂ ਦਾ ਪੜ੍ਹਾਇਆ ਉਹਨਾਂ ਵੱਲੋਂ?
ਸਰ, ਬਹੁਤ ਵਧੀਆ ਬਿਹੇਵੀਅਰ ਹੈ ਅਤੇ ਮਤਲਬ ਇੰਨਾ ਜ਼ਿਆਦਾ ਸ਼ਾਂਤ ਸੁਭਾਅ ਹੈ ਸਰ ਦਾ। ਸਰ ਨੂੰ ਕਦੇ ਵੀ ਦੇਖਿਆ ਨਹੀਂ ਹੈਗਾ, ਕਦੇ ਗੁੱਸੇ 'ਚ ਨਹੀਂ ਦੇਖਿਆ ਸਰ ਨੂੰ। ਸਰ ਹਮੇਸ਼ਾ ਹਰੇਕ ਬੱਚੇ ਨਾਲ ਪਿਆਰ ਨਾਲ ਗੱਲ ਕਰਦੇ ਨੇਗੇ, ਪੜ੍ਹਾਉਂਦੇ ਬਹੁਤ ਜ਼ਿਆਦਾ ਵਧੀਆ ਨੇਗੇ, ਪੜ੍ਹਾਉਂਦੇ ਨੇਗੇ ਇੰਨੇ ਜ਼ਿਆਦਾ ਪਿਆਰ ਨਾਲ, ਇੰਨੇ ਬੈਸਟ ਵੇ ਨਾਲ ਪੜ੍ਹਾਉਂਦੇ ਨੇ। ਕਈ ਵਾਰ ਕੋਈ ਚੀਜ਼ ਨਹੀਂ ਸਮਝ ਲੱਗਦੀ ਤਾਂ ਇਹ ਹੋਰ ਵੇ ਲੱਭ ਲੈਂਦੇ ਨੇ, ਬੈਸਟ ਵੇ ਲੱਭਦੇ ਨੇ ਪੜ੍ਹਾਉਣ ਦਾ, ਪ੍ਰੋਜੈਕਟ ਵੇ ਲੈਂਦੇ ਨੇਗੇ। ਅਤੇ ਕਈ ਵਾਰ ਕੋਈ ਬੱਚਾ ਸ਼ਰਾਰਤ ਕਰਦਾ ਤਾਂ ਸਰ ਉਹਨੂੰ ਵੀ ਡਾਂਟਦੇ ਨਹੀਂ ਹੈਗੇ, ਉਹਨੂੰ ਇੰਨੇ ਵਧੀਆ ਪਿਆਰ ਨਾਲ ਸਮਝਾ ਦਿੰਦੇ ਨੇਗੇ। ਅਤੇ ਨਾਲ ਹੀ ਨਾਲ ਹੋਰ ਐਕਟੀਵਿਟੀਜ਼ ਦੇ ਵਿੱਚ ਵੀ ਸਰ ਬਹੁਤ ਜ਼ਿਆਦਾ ਅੱਗੇ ਨੇਗੇ। ਸੌਂਗ ਇੰਨਾ ਸੋਹਣਾ ਗਾਉਂਦੇ ਨੇ ਸਰ, ਹਾਰਮੋਨੀਅਮ ਇੰਨਾ ਵਧੀਆ ਵਜਾ ਲੈਂਦੇ ਨੇਗੇ। ਹੋਰ ਵੀ ਬਹੁਤ ਸਾਰੀ ਚੀਜ਼ਾਂ ਨੇ ਜਿਹਨਾਂ ਵਿੱਚ ਅਮਿਤ ਸਰ ਸਭ ਤੋਂ ਪਹਿਲੇ ਨੰਬਰ 'ਤੇ ਨੇ ਅਤੇ ਬਹੁਤ ਵਧੀਆ ਬਿਹੇਵੀਅਰ ਹੈ ਇਹਨਾਂ ਦਾ।
ਕਦੇ ਝਿੜਕਿਆ ਕਿਸੇ ਨੂੰ?
ਨਹੀਂ ਸਰ, ਕਦੇ ਵੀ ਨਹੀਂ ਝਿੜਕਿਆ। ਕਈ ਵਾਰ ਕੋਈ ਕਿਸੇ ਬੱਚੇ ਤੋਂ ਸ਼ਰਾਰਤ ਹੋ ਜਾਂਦੀ ਹੈ ਤਾਂ ਇਹ ਬਹੁਤ ਪਿਆਰ ਨਾਲ ਸਮਝਾ ਦਿੰਦੇ ਨੇ, ਹਰ ਬੱਚੇ ਨੂੰ ਪਿਆਰ ਨਾਲ ਸਮਝਾਉਂਦੇ ਨੇ, ਕਿਸੇ 'ਚ ਵੀ ਤੇਰ ਮੇਰ ਨਹੀਂ ਕਰਦੇ ਕਿਸੇ ਵੀ ਬੱਚੇ 'ਚ।
ਕਦੇ ਕਿਸੇ ਨੂੰ ਐ ਮਹਿਸੂਸ ਹੋਣ ਦਿੱਤਾ ਇਹਨਾਂ ਨੇ ਕਿ ਵੀ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ ਨਾ?
ਨਹੀਂ ਸਰ, ਬਿਲਕੁਲ ਵੀ ਨਹੀਂ। ਸਾਨੂੰ ਜਮਾਂ ਨਹੀਂ ਲੱਗਦਾ ਹੈਗਾ ਵੀ ਇਹਨਾਂ 'ਚ ਕੋਈ ਕਮੀ ਹੈਗੀ। ਇਹ ਹਮੇਸ਼ਾ ਹਰੇਕ ਟੀਚਰ ਦੇ ਵਾਂਗ ਹਮੇਸ਼ਾ ਬੈਸਟ ਵਿੱਚ ਪੜ੍ਹਾਉਂਦੇ ਨੇਗੇ।
ਕਿਹਨੇ ਬੇਟਾ ਆਪਣਾ?
ਹਰਸ਼ਦੀਪ ਕੌਰ।
ਕੀ ਕਹਿਣਾ ਚਾਹੁੰਦੇ ਮਾਸਟਰ ਜੀ ਬਾਰੇ?
ਇਹਨਾਂ ਬਾਰੇ ਸਰ ਮੈਂ ਜਿੰਨਾ ਕਹਾਂ ਉਨਾ ਘੱਟ ਹੀ ਹੈਗਾ, ਕਿਉਂਕਿ ਜੇਕਰ ਆਪਾਂ ਦੇਖੀਏ ਵੀ ਜਿਹੜੇ ਕਈ ਵਾਰ ਟੀਚਰਾਂ ਨੂੰ ਵੀ ਕੋਈ ਕੰਮ ਕਰਨ ਵਾਸਤੇ ਕਿਸੇ ਟੀਚਰ ਦੀ ਹੈਲਪ ਲੈਣ ਦੀ ਲੋੜ ਪੈ ਜਾਂਦੀ ਆ, ਬਟ ਸਰ ਬਲਾਈਂਡ ਹੋ ਕੇ ਵੀ ਸਾਰੇ ਸਕੂਲ ਘੁੰਮਦੇ ਰਹਿੰਦੇ ਨੇ। ਹੁਣ ਸਾਡੀ ਅੱਜ welcome ਹੋਇਆ ਸੀ, ਉਹ ਸਾਰੀਆਂ ਐਕਟੀਵਿਟੀ ਵੀ ਸਰ ਨੇ ਔਰਗਨਾਈਜ਼ ਕੀਤੀਆਂ। ਕੋਈ ਬਾਹਰੋਂ ਕੋਈ ਡਾਕੂਮੈਂਟ ਲੈ ਕੇ ਆਉਣਾ, ਕੋਈ ਵੀ ਕੰਮ ਕਰਨਾ, ਉਹਦੇ ਵਿੱਚ ਸਰ ਪਹਿਲ 'ਤੇ ਰਹਿੰਦੇ ਨੇਗੇ।
ਆਪਾਂ ਦੇਖਿਆ ਸਰ ਨੇ Song ਬੜਾ ਵਧੀਆ ਸੁਣਾਇਆ ਸੀ ਨਾ, ਬੜੀ ਵਧੀਆ ਆਵਾਜ਼ ਹੈ।
ਹਾਂਜੀ, ਬਹੁਤ ਸੋਹਣਾ ਸੁਣਿਆ ਸਰ। ਜਦ ਵੀ ਕਈ ਵਾਰ ਸਾਡੇ ਜਦ ਪੇਪਰ ਖਤਮ ਹੋ ਜਾਂਦੇ ਨੇਗੇ ਜਾਂ ਫਿਰ ਕੋਈ ਇੱਦਾਂ ਫਰੀ ਪੀਰੀਅਡ ਹੋ ਜਾਂਦਾ, ਜਿੱਦਣ ਸਰ ਦੀ ਐਡਜਸਟਮੈਂਟ ਲੱਗਦੀ ਆ, ਅਸੀਂ ਸਰ ਤੋਂ ਨਵੀਂ ਨਵੀਆਂ ਚੀਜ਼ਾਂ ਸਿੱਖਦੇ ਆਂਗੇ, ਇਹਨਾਂ ਤੋਂ ਵਧੀਆ ਵਧੀਆ ਇੰਸਪੀਰੇਸ਼ਨਸ ਲੈਂਦੇ ਆਂਗੇ।
ਜੀ ਬਿਲਕੁਲ, ਇਹ ਸਨ ਸਾਡਾ ਬੱਚੇ ਜਿਨ੍ਹਾਂ ਨੇ ਦੱਸਿਆ ਹੈ ਕਿ ਸਰ ਜੋ ਹੈ ਬਹੁਤ ਵਧੀਆ ਪੜ੍ਹਾਉਂਦੇ ਹਨ। ਹੋਰ ਵੀ ਸਟਾਫ ਮੈਂਬਰ ਇੱਥੇ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਨਾਮ ਹੈ ਆਪਣਾ?
ਨਵਦੀਪ ਕੌਰ ਹੈ ਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਮਾਸਟਰ ਜੀ ਬਾਰੇ ਕਿ ਜੋ ਅਮਿਤ ਕੁਮਾਰ ਜੀ ਇੱਥੇ ਪੜ੍ਹਾ ਰਹੇ ਨੇ, ਕਿਹੋ ਜਿਹਾ ਬਿਹੇਵੀਅਰ ਹੈ ਤੇ ਕਿਸ ਤਰ੍ਹਾਂ ਦਾ ਇਹਨਾਂ ਵੱਲੋਂ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ?
ਹਾਂਜੀ, ਅਮਿਤ ਸਰ ਨਾ ਸਾਡੇ ਸਕੂਲ ਦੀ ਗ੍ਰੇਟ ਪਰਸਨੈਲਿਟੀ ਨੇਗੇ। ਜਦੋਂ ਹੀ ਦਿਮਾਗ ਦੇ ਵਿੱਚ ਅਮਿਤ ਸਰ ਦਾ ਨਾਮ ਆ ਗਿਆ ਤਾਂ ਨਾਲ ਦੀ ਨਾਲ ਤੁਹਾਡੇ ਪੋਜ਼ੀਟਿਵ ਥੋਟ ਆਉਣੇ ਸ਼ੁਰੂ ਹੋ ਜਾਣਗੇ। ਮੈਂ ਨਾ 2 ਸਾਲ ਹੀ ਹੋਏ ਨੇ ਮੇਰੇ ਟਰਾਂਸਫਰ ਹੋ ਕੇ, ਮੈਂ ਜਦੋਂ ਇੱਥੇ ਸਕੂਲ 'ਚ ਆਈ ਹਾਂ ਅਤੇ ਜਿਸ ਦਿਨ ਮੈਂ ਜੁਆਇਨ ਕੀਤਾ ਉਸ ਦਿਨ ਮੈਂ ਸਰ ਨੂੰ ਮਿਲੀ ਹਾਂ। ਮੈਨੂੰ ਨਹੀਂ ਲੱਗਿਆ ਵੀ ਸਰ ਦੇ ਵਿੱਚ ਚਲੋ ਜੋ ਪਰਮਾਤਮਾ ਵੱਲੋਂ ਇੱਕ ਕਮੀ ਹੈਗੀ ਆ ਵੀ ਉਹਦਾ ਮੈਨੂੰ ਅਹਿਸਾਸ ਨਹੀਂ ਹੋਇਆ ਵੀ ਸਰ ਨੂੰ ਦਿਖਦਾ ਨਹੀਂ। ਉਸ ਤੋਂ ਬਾਅਦ ਮੈਂ ਦੂਸਰੇ ਦਿਨ ਜਦੋਂ ਸਕੂਲ 'ਚ ਆਈ ਨਾ, ਮੈਂ ਸਰ ਸਤਿ ਸ਼੍ਰੀ ਅਕਾਲ, ਅਤੇ ਸਰ ਕਹਿੰਦੇ ਸਤਿ ਸ਼੍ਰੀ ਅਕਾਲ ਨਵਦੀਪ ਮੈਡਮ। ਅਤੇ ਮੈਨੂੰ ਇੰਨੀ ਹੈਰਾਨੀ ਹੋਈ, ਮੈਂ ਕਿਹਾ ਜਦੋਂ ਬਾਅਦ 'ਚ ਮੈਨੂੰ ਪਤਾ ਲੱਗਿਆ ਨਾ ਵੀ ਸਰ ਨੂੰ ਦਿਖਦਾ ਨਹੀਂ, ਮੈਂ ਕਿਹਾ ਸਰ ਨੂੰ ਕਿਵੇਂ ਪਤਾ ਲੱਗ ਗਿਆ ਵੀ ਮੇਰਾ ਨਾਮ ਨਵਦੀਪ ਕੌਰ ਹੈ? ਵੀ ਹਜੇ ਮੈਂ ਇੱਕ ਦਿਨ ਪਹਿਲਾਂ ਉਹ ਵੀ ਅਸੀਂ ਅੱਧਾ ਘੰਟਾ ਕੁ ਮਸਾਂ ਉਹਦੇ 'ਚ ਸਟਾਫ ਰੂਮ ਦੇ ਵਿੱਚ ਬੈਠੇ ਸੀਗੇ।
ਵੀ ਮਤਲਬ ਅਹਿਸਾਸ ਨਹੀਂ ਹੋਣ ਦਿੰਦੇ ਵੀ ਇਹ ਚੀਜ਼ ਦੀ ਜਿਹੜੀ ਕਮੀ ਹੈਗੀ ਆ ਸਰ ਨੂੰ। ਅਤੇ ਕਮੀ ਵੈਸੇ ਜਿਹੜੇ ਪਰਮਾਤਮਾ ਵੱਲੋਂ ਕਈਆਂ ਨੂੰ ਨਾ ਸਾਰੇ ਅੰਗ, ਅੱਜ ਕੱਲ੍ਹ ਤਾਂ ਜਿਹੜੀ ਸਰ ਨੂੰ ਦੇਖਦੇ ਹੋਏ ਇਹ ਲੱਗਦਾ ਵੀ ਕਈਆਂ ਨੂੰ ਨਾ ਵੀ ਅੰਗ ਪੈਰ ਜਾਂ ਹੋਰ ਜਿਹੜੀ ਆਪਣੇ ਗਿਆਨ ਇੰਦਰੀਆਂ ਦੀ ਕਮੀ ਹੈ, ਉਹ ਬਹੁਤ ਛੋਟੀਆਂ ਨੇਗੀਆਂ, ਮਾਈਨਰ ਨੇਗੀਆਂ, ਹੋਰ ਆਪਣੇ 'ਚ ਬਹੁਤ ਸਾਰੀਆਂ ਕਮੀਆਂ ਆ ਗਈਆਂ। ਪਰ ਸਰ ਦੇ ਵਿੱਚ ਇੰਨੀ ਵੱਡੀ, ਜੇ ਆਪਾਂ ਸੋਚ ਕੇ ਦੇਖੀਏ, ਐਡੀ ਵੱਡੀ ਕਮੀ ਹੋਣ ਦੇ ਬਾਵਜੂਦ ਵੀ ਇੰਨਾ ਪੋਜ਼ੀਟਿਵ ਬਿਹੇਵੀਅਰ। ਜਿਹੜਾ ਸਕੂਲ ਦਾ ਸਾਡਾ ਨਾ ਕੋਈ ਵੀ ਕਿਸੇ ਮੈਨੇਜਮੈਂਟ ਦਾ ਕੰਮ ਹੈ, ਸਭ ਤੋਂ ਪਹਿਲਾਂ ਵੀ ਜਿਹੜਾ ਕੰਮ ਹੈ ਉਹ ਸਰ ਨੂੰ ਹੀ ਦਿੱਤਾ ਜਾਂਦਾ ਵੀ ਤੁਸੀਂ ਮੈਨੇਜਮੈਂਟ ਦਾ ਕੰਮ ਕਰਨਾ। ਹੁਣ ਸਾਡੇ ਵੀ ਐਜੂਕੇਸ਼ਨਲ ਟ੍ਰਿਪ ਆਉਂਦੇ ਰਹਿੰਦੇ ਆ, ਜਾਂ ਰਿਟੇਲ ਦੇ ਟ੍ਰਿਪ ਆ ਗਏ ਜਾਂ ਹੈਲਥ ਦੇ ਟ੍ਰਿਪ ਆ ਗਏ, ਸਾਰਿਆਂ ਦਾ ਮੈਨੇਜਮੈਂਟ ਦਾ ਜਿਹੜਾ ਕੰਮ ਹੈ ਉਹ ਸਰ ਕਰਨਗੇ। ਉਸ ਤੋਂ ਇਲਾਵਾ ਜੇ ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਖਾਣੇ ਪੀਣੇ ਦਾ ਜੋ ਵੀ ਪ੍ਰਬੰਧ ਕਰਨਾ, ਕੋਈ ਵੀ ਰਿਫਰੈਸ਼ਮੈਂਟ ਹੈ, ਉਹ ਕੀ ਹੈ, ਸਰ ਵੱਲੋਂ ਹੀ ਹੋਏਗੀ। ਸਰ ਹੀ ਇੰਨੀ ਕਮਾਲ ਦੀ ਚੀਜ਼ ਲੈ ਕੇ ਆਉਣਗੇ, ਸਰ ਇੰਨੀਆਂ ਵਰਾਇਟੀਜ਼ ਗਿਣਾਉਣਗੇ ਵੀ ਆਹ ਲੈ ਕੇ ਆਈਏ, ਤੁਸੀਂ ਆਹ ਦੱਸੋ, ਆਹ ਲੈ ਕੇ ਆਈਏ। ਹਰ ਵਕਤ ਖਿੜੇ ਮੱਥੇ, ਇੰਨਾ ਖਿੜੇ ਮੱਥੇ ਰਹਿਣਾ, ਇੰਨਾ ਪੋਜ਼ੀਟਿਵ ਜਿਹੜਾ ਨੇਚਰ ਹੈ ਨਾ ਸਰ ਦਾ, ਅਤੇ ਆਪ ਨੂੰ ਵੀ ਬਹੁਤ ਜ਼ਿਆਦਾ ਹਿੰਮਤ ਮਿਲਦੀ ਹੈ ਸਰ ਨੂੰ ਦੇਖ ਕੇ, ਹੈ ਨਾ। ਅਤੇ ਸਰ ਹਿਸਟਰੀ ਦੇ ਲੈਕਚਰਾਰ ਨੇਗੇ, ਚਲੋ ਮੇਰੀ ਵੀ ਨੌਲੇਜ ਹੈਗੀ ਹਿਸਟਰੀ ਦੇ, ਵਧੀਆ ਮੈਨੂੰ ਐਂ ਲੱਗਦਾ ਵੀ ਬਹੁਤ ਜ਼ਿਆਦਾ ਨੌਲੇਜ ਹੈ ਸਰ ਨੂੰ, ਅਤੇ ਇਹ ਕਮੀ ਹੋਣ ਦੇ ਬਾਵਜੂਦ ਵੀ, ਪਰ ਕਮੀ ਹੈ ਹੀ ਨਹੀਂ ਸਰ 'ਚ, ਵੀ ਲੱਗਦੀ ਨਹੀਂ, ਤੁਸੀਂ ਜੱਜਮੈਂਟ ਕਰ ਹੀ ਨਹੀਂ ਸਕਦੇ ਵੀ ਇਹ ਸਰ 'ਚ ਕੋਈ ਕਮੀ ਹੈਗੀ ਹੈ ਕਿਸੇ ਪ੍ਰਕਾਰ ਦੀ। ਇੰਨੇ ਵਧੀਆ ਨੇਚਰ, ਇੰਨਾ ਵਧੀਆ ਹੁਨਰ, ਕੋਈ ਵੀ ਮਿਊਜ਼ੀਕਲ ਇੰਸਟਰੂਮੈਂਟ ਹੈ, ਸਰ ਆਰਾਮ ਨਾਲ, ਆਸਾਨੀ ਨਾਲ ਇੰਨਾ ਵਧੀਆ ਬੁਲਾ ਲੈਂਦੇ ਆ, ਇੰਨਾ ਵਧੀਆ।
ਸਰ ਦੀ ਆਵਾਜ਼ ਆਵਾਜ਼ ਸਰ ਦੀ ਬਹੁਤ ਸੋਹਣੀ।
ਹਾਂਜੀ, ਆਵਾਜ਼ ਬਹੁਤ ਸੋਹਣੀ, ਬਹੁਤ ਸੋਹਣਾ ਗਾਉਂਦੇ ਨੇ ਸਰ, ਹਾਰਮੋਨੀਅਮ ਬਹੁਤ ਸੋਹਣਾ ਵਜਾਉਂਦੇ ਨੇ। ਜਿਵੇਂ ਬੱਚਿਆਂ ਨੂੰ ਸ਼ਬਦ ਗਾਇਨ ਦੀ ਤਿਆਰੀ ਕਰਵਾਉਣੀ ਹੈ, ਹੁਣ ਅੱਜ welcome Song ਦੀ ਤਿਆਰੀ ਸਰ ਨੇ ਕਰਵਾਈ ਆ, ਬਹੁਤ ਵਧੀਆ, ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਜੀ ਬਿਲਕੁਲ, ਇੱਕ ਵਾਰ ਫਿਰ ਅਮਿਤ ਜੀ ਨਾਲ ਗੱਲਬਾਤ ਕਰਾਂਗੇ। ਸਰ, ਮਨ ਦੇ ਵਿੱਚ ਕਦੇ ਇਹ ਥੋਟ ਆਇਆ ਯਾਰ ਕਿ ਮੈਂ ਨਹੀਂ ਕਰ ਸਕਦਾ, ਵੀ ਮੈਨੂੰ ਦਿਖ ਇੱਕ ਕਹਿੰਦੇ ਅੱਜ ਅੱਖਾਂ ਗਈਆਂ ਜਹਾਨ ਗਿਆ, ਕਦੇ ਮਨ ਵਿੱਚ ਆਇਆ ਕੋਈ ਨੈਗੇਟਿਵ ਥੋਟ ਆਇਆ?
ਨਹੀਂ ਸਰ, ਕਦੇ ਵੀ ਨਹੀਂ ਅੱਜ ਤੱਕ ਆਇਆ। ਜੇ ਸਰ ਇਹੋ ਜਿਹੇ ਥੋਟ ਆਉਣ ਲੱਗ ਜਾਂਦੇ, ਫਿਰ ਤਾਂ ਮੈਂ ਇੱਥੇ ਤੱਕ ਪਹੁੰਚਦਾ ਹੀ ਨਹੀਂ ਸੀਗਾ, ਉਦੋਂ ਹੀ ਹਿੰਮਤ ਹਾਰ ਜਾਂਦਾ ਹੈ ਨਾ। ਅਤੇ ਇਹ ਚੀਜ਼ ਨੂੰ ਤਾਂ ਆਪਾਂ ਹਮੇਸ਼ਾ ਇਗਨੋਰ ਕੀਤਾ। ਆਪਾਂ ਇਹ ਸੋਚਦੇ ਹਾਂ ਵੀ ਪਰਮਾਤਮਾ ਨੇ ਜੇ ਇੱਕ ਚੀਜ਼ ਲਈ, ਉਹਦੇ ਬਦਲੇ ਬਹੁਤ ਕੁਝ ਦਿੱਤਾ ਆਪਾਂ ਨੂੰ, ਆਪਾਂ ਨੂੰ ਉਹ ਚੀਜ਼ ਮਾਣਨੀ ਚਾਹੀਦੀ ਹੈ, ਨਾ ਕਿ ਜਿਹੜੀ ਚੀਜ਼ ਲੈ ਲਈ ਉਹਦੇ ਬਾਰੇ ਸੋਚੀ ਜਾਈਏ ਆਪਾਂ, ਹੈ ਨਾ।
ਅੱਖਾਂ ਦੀ ਰੋਸ਼ਨੀ ਗਈ ਲੇਕਿਨ ਹੋਰ ਖਾਸੀਆਂ ਖੂਬੀਆਂ ਆ ਗਈਆਂ, ਕਲਾਕਾਰ ਵੀ ਬਣ ਗਏ, ਮਾਸਟਰ ਵੀ ਬਣ ਗਏ।
ਬਹੁਤ ਬਹੁਤ ਕੁਝ, ਬਹੁਤ ਕੁਝ ਦਿੱਤਾ ਹੈ ਸਰ ਪਰਮਾਤਮਾ ਨੇ। ਹਾਂਜੀ ਹਾਂਜੀ ਸਰ।
ਹੋਰ ਵੀ ਸਟਾਫ ਮੌਜੂਦ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਹਾਂ, ਮੇਰਾ ਨਾਮ ਕਿਰਨ ਬਾਲਾ, ਪੋਲੀਟੀਕਲ ਸਾਇੰਸ ਲੈਕਚਰਰ। ਮੈਂ 2022 ਚ ਸਰ ਨਾਲ ਕੰਟੈਕਟ 'ਚ ਆਈ ਅਤੇ ਸਰ ਇੱਕ ਮੈਂ ਤਾਂ ਕਹਿੰਦਾ ਮੋਟੀਵੇਸ਼ਨਲ ਪਰਸਨੈਲਿਟੀ। ਜੇ ਸਾਡੇ ਕੋਲ ਪਰਮਾਤਮਾ ਦੀ ਦਿੱਤੀ ਹੋਈ ਦਾਤ ਆ, ਅੱਖਾਂ ਨੇ, ਤਾਂ ਸਰ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਸਾਡੇ ਕੋਲ ਕੁਛ ਨਹੀਂ ਹੈ, ਜੋ ਕੁਛ ਹੈ ਸਰ ਕੋਲ ਹੈ। ਇੰਨੀ ਮੋਟੀਵੇਸ਼ਨ ਆਉਂਦੀ ਉਹਨਾਂ ਨੂੰ ਦੇਖ ਕੇ ਵੀ ਆਪਾਂ ਨੂੰ ਸਮਾਜ ਲਈ, ਠੀਕ ਹੈ, ਇੱਕ ਇੰਨੀ ਕਮੀ ਦੇ ਬਾਵਜੂਦ ਵੀ ਸਮਾਜ ਲਈ ਇੰਨਾ ਕੁਛ ਕਰਨਾ, ਸਮਾਜ ਲਈ ਸੋਚਣਾ ਔਰ ਦੂਜਿਆਂ ਤੋਂ ਤੁਸੀਂ ਸਰ ਨੂੰ ਜਿਹੜਾ ਹਰਫਨ ਮੌਲਾ ਹੁੰਦਾ, ਤੁਹਾਨੂੰ ਕੋਈ ਵੀ ਲੋੜ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੁਸੀਂ ਤੁਹਾਡੀ ਨਹੀਂ ਕਿਤੇ ਪੂਰੀ ਹੋ ਰਹੀ, ਤੁਹਾਨੂੰ ਉਸ ਤੋਂ ਤੁਸੀਂ ਸਰ ਨੂੰ ਇੱਕ ਕਾਲ ਕਰੋ ਕਿ ਸਰ ਮੈਨੂੰ ਆਹ ਚੀਜ਼ ਚਾਹੀਦੀ ਹੈ, ਤਾਂ ਅੱਧੇ ਘੰਟੇ ਤੁਹਾਡੇ ਕੋਲ ਚੀਜ਼ ਪੈਦਾ ਹੋ ਜਾਂਦੀ ਹੈ।
ਇੰਨਾ ਜ਼ਿਆਦਾ ਇਹਨਾਂ ਦਾ, ਮੈਡਮ ਪਹਿਲਾਂ ਹੀ ਗੱਲ ਕਰੇ, ਸਾਰਾ ਕੁਝ ਉਹਨਾਂ ਦੇ ਪੋਜ਼ੀਟਿਵ ਬਿਹੇਵੀਅਰ ਕਰਕੇ। ਜਿਹੜੀਆਂ ਇੱਕ ਗਿਆਨ ਇੰਦਰੀ ਜਿਹਨਾਂ ਕੋਲ ਨਹੀਂ ਹੈ, ਤੇ ਮੈਨੂੰ ਲੱਗਦਾ ਇਹਨਾਂ ਕੋਲ ਹਜ਼ਾਰਾਂ ਜੱਗੀਆਂ ਹੋਈਆਂ ਗਿਆਨ ਇੰਦਰੀਆਂ ਨੇ ਜਿਨ੍ਹਾਂ ਨਾਲ ਇਹ ਕੰਮ ਕਰਦੇ ਨੇ। ਤੇ ਸਾਡੇ ਵਰਗਿਆਂ ਨੂੰ ਹਮੇਸ਼ਾ, ਮੈਂ ਫੈਮਿਲੀ 'ਚ ਵੀ ਹਮੇਸ਼ਾ ਸਰ ਦੀ ਬਹੁਤ ਗੱਲ ਕਰਦੀ ਰਹਿੰਦੀ ਹਾਂ ਵੀ ਸਾਡੇ ਕੋਲ ਉੱਥੇ ਇੱਕ ਇੱਦਾਂ ਦੇ ਸਰ ਨੇ, ਵੀ ਮੇਰੀ ਉਹ ਤਾਂ ਗੱਲ ਇੱਥੇ ਹੀ ਮੁੱਕ ਜਾਂਦੀ ਵੀ ਮੋਟੀਵੇਸ਼ਨਲ ਪਰਸਨੈਲਿਟੀ ਨੇ। ਬਹੁਤ ਜ਼ਿਆਦਾ ਅਸੀਂ ਇਹਨਾਂ ਤੋਂ ਸਿੱਖਦੇ ਹਾਂ ਔਰ ਪਰਮਾਤਮਾ ਕਰੇ ਕਿ ਸਾਰੀ ਉਮਰ ਅਸੀਂ ਇਹਨਾਂ ਤੋਂ ਸਿੱਖਦੇ ਹੀ ਰਹੀਏ। ਹੈਟਸ ਆਫ ਹੈ ਸਰ ਨੂੰ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਟੀਚਰ ਸਾਹਿਬਾਨ ਜਿਨ੍ਹਾਂ ਨੇ ਦੱਸਿਆ ਹੈ ਕਿ ਸਰ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ ਤੇ ਸਰ ਨੇ ਵੀ ਇਹ ਗੱਲ ਕਹੀ ਸੀ ਵੀ ਜੇ ਤੁਸੀਂ ਹਿੰਮਤ ਨਹੀਂ ਹਾਰੋਗੇ ਤਾਂ ਪਰਮਾਤਮਾ ਤੁਹਾਨੂੰ ਕਾਮਯਾਬੀ ਜ਼ਰੂਰ ਦੇਵੇਗਾ, ਜਿਸ ਤਰ੍ਹਾਂ ਕਿ ਇਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਇਹਨਾਂ ਦੇ ਮਨ ਦੇ ਵਿੱਚ ਕਦੇ ਨੈਗੇਟਿਵ ਥੋਟ ਵੀ ਨਹੀਂ ਆਇਆ। ਬੱਚਿਆਂ ਨੂੰ ਜੋ ਤਿਆਰੀ ਹੈ ਸਕੂਲ ਦੀ ਸਾਰੀ ਇਹ ਕਰਾਉਂਦੇ ਹਨ, ਕੋਈ ਫੰਕਸ਼ਨ ਹੋਵੇ ਉਹ ਵੀ ਉਹਦੇ ਵਿੱਚ ਵੀ ਡਿਊਟੀ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਦੀ ਲੱਗਦੀ ਹੈ। ਤੇ ਆਵਾਜ਼ ਤੁਸੀਂ ਸੁਣੀ ਕਿ ਆਵਾਜ਼ ਹੈ ਜੋ ਵੀ ਬਹੁਤ ਵਧੀਆ ਹੈ ਤੇ ਬਹੁਤ ਵਧੀਆ ਵੀ ਗਾਉਂਦੇ ਵੀ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi. ਅੱਜ ਅਸੀਂ।